ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਕੋਈ ਵੀ ਤੁਸੀਂ ਵਰਕ ਵਗੈਰਾ ਵਾਲੇ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ ਮਸ਼ੀਨ ਆਰੀ ਹੈਂਡ ਦੇ ਵਿੱਚ, ਤਾਂ ਆਪਣਾ ਥੋੜਾ ਜਿਹਾ ਆਰਡਰ ਹੈ ਜੀ ਜਲਦੀ ਦੇ ਦਿਆ ਕਰੋ, ਕਿਉਂਕਿ ਟਾਈਮ ਲੱਗ ਜਾਂਦਾ ਹੈਗਾ ਆਰਡਰ ਨੂੰ, ਹਨਾ। 25 ਤੋਂ 30 ਦਿਨ ਲੈ ਕੇ ਚੱਲਦੇ ਆਂਗੇ, ਫਿਰ ਵੀ ਇੱਕ ਦੋ ਦਿਨ ਹੋਰ ਵੀ ਉੱਪਰ ਹੋ ਹੀ ਜਾਂਦੇ ਨੇਗੇ ਇੰਨਾ ਸੂਟ ਰੈਡੀ ਹੋਣ ਨੂੰ, ਕਿਉਂਕਿ ਅੱਗੇ ਕਸਟਮਰਾਂ ਦੇ ਸੂਟ ਰੈਡੀ ਹੋ ਰਹੇ ਨੇਗੇ। ਜੇ ਅੱਜ ਤੁਸੀਂ ਸੂਟ ਦੋਗੇ ਹਨਾ, ਤਾਂ ਤੁਸੀਂ 20 ਤੋਂ 25 ਦਿਨ ਮੰਨ ਕੇ ਚੱਲੋ ਵੀ ਸਾਡਾ ਇੰਨੇ ਟਾਈਮ ਦੇ ਵਿੱਚ ਸੂਟ ਨੇਗੇ ਜਿਹੜੇ ਤਿਆਰ ਹੋਣਗੇ, ਤਾਂ ਆਪਣਾ ਜਲਦੀ ਆਰਡਰ ਕਰ ਦਿਓ। ਅੱਜ ਆਪਾਂ ਲੈ ਕੇ ਆਏਂਗੇ ਪਸ਼ਮੀਨੇ ਦੇ ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ, ਵਿਦ ਵਰਕ ਨੇਗੇ, ਵਿੱਚ ਵਰਕ ਕੀਤਾ ਹੋਇਆ ਜੀ, ਆਰੀ ਦਾ ਕੰਮ ਕੀਤਾ ਹੋਇਆ ਹੈਗਾ। ਬਹੁਤ ਹੀ ਜ਼ਿਆਦਾ ਸੋਹਣੇ ਕਲਰ ਨੇਗੇ। ਸਾਰੇ ਸੂਟਾਂ ਦਾ ਅੱਜ ਵਾਲੀ ਵੀਡੀਓ ਦੇ ਵਿੱਚ ਪ੍ਰਾਈਸ ਰਹੂਗਾ ਜੀ 1590 ਵਿਦ ਸ਼ਿਪਿੰਗ। ਲਓ ਜੀ, ਜਿੱਦਾਂ ਕਿ ਤੁਸੀਂ ਆਪਣੀਆਂ ਨਾਨੀਆਂ ਦਾਦੀਆਂ ਨੂੰ ਗਿਫਟ ਕਰਨਾ ਚਾਹੁੰਦੇ ਹੋਗੇ ਹਨਾ, ਮੈਰਿਜ ਦੇ ਵਿੱਚ ਵੀ ਇਦਾਂ ਦੇ ਸੂਟ ਇਹ ਪਾ ਸਕਦੇ ਨੇਗੇ ਵਿਆਹ ਦੇ ਵਿੱਚ, ਤਾਂ ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇਗੇ। ਪ੍ਰਿੰਟ ਕਲਰ ਬਹੁਤ ਹੀ ਜ਼ਿਆਦਾ ਸੋਹਣੇ ਨੇਗੇ, ਕਲਰ ਸਾਰੇ ਹੀ ਸੋਹਣੇ ਨੇ ਇਹਦੇ ਵਿੱਚ। ਲਓ ਜੀ, ਪਹਿਲਾ ਸੂਟ ਹੈਗਾ ਜਿਹੜਾ ਤੁਸੀਂ ਦੇਖ ਸਕਦੇ ਹੋ, ਵਿਦਆਊਟ ਲਾਈਨਿੰਗ ਤੁਸੀਂ ਸਟਿਚ ਕਰਵਾਉਣਾ ਚਾਹੁੰਦੇ ਹੋ, ਕਰਵਾ ਸਕਦੇ ਹੋਗੇ। ਵਿਦ ਲੇਸ ਲੱਗੀ ਹੋਈ ਹੈ ਘੇਰੇ ਦੇ ਉੱਪਰ, ਫਰੰਟ ਬੈਕ ਲੇਸ ਲਗਵਾ ਸਕਦੇ ਹੋਗੇ ਤੁਸੀਂ, ਤੇ ਨਾਲ ਰਹੂਗੀ ਪਲੇਨ ਬਾਟਮ ਰਹੂਗੀ, ਵਿੱਚ ਜਿਹੜਾ ਵਰਕ ਹੈ ਸਾਰਾ ਆਰੀ ਦਾ ਕੰਮ ਕੀਤਾ ਹੋਇਆ ਹੈਗਾ। ਲਓ ਜੀ, ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇਗੇ, ਕਲਰ ਵੀ ਬਹੁਤ ਜ਼ਿਆਦਾ ਸੋਹਣੇ ਨੇਗੇ ਤੇ ਪ੍ਰਿੰਟ ਵੀ ਬਹੁਤ ਜ਼ਿਆਦਾ ਸੋਹਣੇ। ਜਿੱਦਾਂ ਕਿ ਇਹ ਘੇਰੇ ਦੇ ਉੱਪਰ ਲੇਸ ਲੱਗੀ ਹੋਈ ਹੈ, ਵਿਦ ਮੈਚਿੰਗ ਬਾਟਮ ਨੇਗੀਆਂ ਨਾਲ, ਤੇ ਇਸ ਤਰ੍ਹਾਂ ਦੇਖੋ ਡਿਜ਼ਾਈਨ ਹੈਗਾ ਇਹਦੇ ਵਿੱਚ। ਕਲਰ ਤੁਹਾਨੂੰ ਮੈਂ ਸਾਰੇ ਸ਼ੋਅ ਕਰ ਦਿੰਨੀ ਆ। 1590 ਪ੍ਰਾਈਸ ਹੈਗਾ, ਠੀਕ ਪ੍ਰਾਈਸ ਦੇ ਵਿੱਚ ਨੇ। ਜਿੱਦਾਂ ਕਿ ਵਿਆਹ ਦਾ ਸੀਜ਼ਨ ਹੈ ਹਨਾ, ਤਾਂ ਤੁਸੀਂ ਸੂਟ ਇਦਾਂ ਦੇ ਪਾਉਣਾ ਚਾਹੁੰਦੇ ਹੋ ਵਿਦਆਊਟ ਲਾਈਨਿੰਗ। ਲਾਈਨਿੰਗ ਲਗਵਾਉਣੀ ਤੁਹਾਡੀ ਆਪਣੀ ਮਰਜ਼ੀ ਹੈਗੀ, ਵੈਸੇ ਇਹ ਵਿਦਆਊਟ ਲਾਈਨਿੰਗ ਸਿਲਾਈ ਹੋ ਜਾਣਗੇ। ਤੇ ਅਗਲਾ ਕਲਰ ਹੈਗਾ ਜਿਹੜਾ ਤੁਸੀਂ ਦੇਖ ਸਕਦੇ ਹੋਗੇ, ਸਾਰੇ ਕਲਰ ਹੀ ਬਹੁਤ ਜ਼ਿਆਦਾ ਸੋਹਣੇ ਨੇਗੇ। ਲਓ ਜੀ, ਕਿਸੇ ਨੂੰ ਵੀ ਤੁਸੀਂ ਗਿਫਟ ਕਰਨਾ ਚਾਹੁੰਦੇ ਹੋ ਸੂਟ ਹਨਾ, ਤੇ ਬਹੁਤ ਹੀ ਜ਼ਿਆਦਾ ਸੋਹਣੇ ਨੇਗੇ ਸਾਰੇ ਹੀ। ਲਓ ਜੀ, ਇਹ ਵਾਲਾ ਕਲਰ ਵੀ ਤੁਸੀਂ ਚੈੱਕ ਕਰ ਸਕਦੇ ਹੋਗੇ, ਬਹੁਤ ਹੀ ਪਿਆਰਾ ਕਲਰ ਹੈਗਾ ਤੇ ਨਾਲ ਹੈਗੀ ਹੈਗੀ ਮੈਚਿੰਗ ਬਾਟਮ ਹੈਗੀ, ਪਸ਼ਮੀਨੇ ਦੀ ਹੀ ਬਾਟਮ ਰਹੂਗੀ ਨਾਲ। ਲਓ ਜੀ, ਨੈਕਸਟ ਕਲਰ ਹੈਗਾ ਜਿਹੜਾ ਤੁਸੀਂ ਚੈੱਕ ਕਰ ਸਕਦੇ ਹੋਗੇ।
ਲਓ ਜੀ, ਪ੍ਰਿੰਟ ਦੇਖੋ ਹਨਾ, ਕਲਰ ਦੇਖੋ, ਤੇ ਮੈਰਿਜ ਫੰਕਸ਼ਨ ਲਈ ਬਹੁਤ ਵਧੀਆ ਸੂਟ ਨੇਗੇ। ਇਸ ਤਰ੍ਹਾਂ ਇਹ ਵਾਲੀ ਰਹੂਗੀ, ਬਾਟਮ ਰਹੂਗੀ। ਤੁਸੀਂ ਕੋਈ ਵੀ ਵਿਆਹ ਸ਼ਾਦੀਆਂ ਦਾ ਆਰਡਰ ਦੇਣਾ ਚਾਹੁੰਦੇ ਹੋ ਹਨਾ, ਤੁਸੀਂ ਮਤਲਬ ਜੇ ਤੁਸੀਂ ਮੇਰੇ ਨੇੜੇ ਦੇ ਏਰੀਏ ਦੇ ਨੇੜੇ ਹੋਗੇ ਹਨਾ ਤੁਸੀਂ, ਤਾਂ ਤੁਸੀਂ ਘਰ ਆ ਕੇ ਵੀ ਆਪਣਾ ਆਰਡਰ ਕਨਫਰਮ ਕਰ ਸਕਦੇ ਹੋਗੇ। ਜਿੱਦਾਂ ਦੇ ਤੁਸੀਂ ਡਿਜ਼ਾਈਨ ਤਿਆਰ ਕਰਾਉਣੇ ਨੇ ਹਨਾ, ਜਿਵੇਂ ਦਾ ਵੀ ਤੁਸੀਂ ਕੰਮ ਕਰਵਾਉਣਾ ਗਾ, ਤਾਂ ਤੁਸੀਂ ਮੇਰੇ ਕੋਲ ਆ ਕੇ ਬੁਟੀਕ 'ਤੇ ਵਿਜ਼ਿਟ ਕਰਕੇ ਵੀ ਤੁਸੀਂ ਦੇ ਸਕਦੇ ਹੋਗੇ ਆਪਣਾ ਆਰਡਰ, ਜਿਵੇਂ ਦਾ ਵੀ ਤੁਸੀਂ ਕੰਮ ਕਰਵਾਉਣਾ ਚਾਹੁੰਦੇ ਹੋਗੇ। ਲਓ ਜੀ, ਪਰ ਆਰਡਰ ਹੈਗਾ ਸਾਨੂੰ 1.5 ਮਹੀਨਾ ਪਹਿਲਾਂ ਚਾਹੀਦਾ ਹੈਗਾ। ਲਓ ਜੀ, ਅਗਲਾ ਕਲਰ ਹੈਗਾ, ਤੁਸੀਂ ਦੇਖ ਸਕਦੇ ਹੋ, ਬਰਾਊਨ ਸ਼ੇਡ ਹੈਗਾ। ਇਹਦੇ ਵਿੱਚ ਚਾਰ ਕਲਰ ਆਏ ਸੀ, ਚਾਰੋਂ ਹੀ ਕਾਫੀ ਜ਼ਿਆਦਾ ਸੋਹਣੇ ਨੇਗੇ। ਇਹ ਵਾਲਾ ਕਲਰ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਕਲਰ ਹੈਗਾ ਤੇ ਨਾਲ ਮੈਚਿੰਗ ਬਾਟਮ ਰਹੂਗੀ ਇਸ ਤਰ੍ਹਾਂ। ਠੀਕ ਹੈ ਜੀ, ਚਾਰ ਕਲਰ ਸੀਗੇ। ਤੁਸੀਂ ਦੋ ਦੋ ਸੂਟ ਵੀ ਲੈਣਾ ਚਾਹੁੰਦੇ ਹੋ, ਕੋਈ ਵੀ ਤੁਸੀਂ ਲੈਣ ਦੇਣ ਦੇ ਲਈ ਸੂਟ ਮਤਲਬ ਲੈਣੇ ਨੇਗੇ ਹਨਾ, ਤਾਂ ਤੁਸੀਂ ਇਹ ਵਾਲੇ ਸੂਟਾਂ ਦੇ ਵਿੱਚੋਂ ਸੂਟ ਨੇਗੇ ਲੈ ਸਕਦੇ ਹੋਗੇ। ਤੇ ਇਸ ਤੋਂ ਬਾਅਦ ਹੈਗੇ ਨੇ ਪ੍ਰਿੰਟ, ਇਹ ਸਿੰਪਲ ਪ੍ਰਿੰਟ ਨੇਗੇ, ਇਹਦੇ ਉੱਪਰ ਕੋਈ ਵੀ ਵਰਕ ਵਗੈਰਾ ਨਹੀਂ ਹੈਗਾ। ਪ੍ਰਾਈਸ ਇਹਦਾ ਵੀ ਰਹੂਗਾ ਜੀ 1590 ਪ੍ਰਾਈਸ ਰਹੂਗਾ। ਕਲਰ ਤੁਸੀਂ ਚੈੱਕ ਕਰੋ, ਬਹੁਤ ਹੀ ਜ਼ਿਆਦਾ ਸੋਹਣਾ ਕਲਰ ਹੈਗਾ। ਲਓ ਜੀ, ਇਹ ਵਾਲਾ ਪ੍ਰਿੰਟ ਤੁਸੀਂ ਚੈੱਕ ਕਰੋ, ਕਾਫੀ ਜ਼ਿਆਦਾ ਸੋਹਣਾ, ਜਿੱਦਾਂ ਕਿ ਇਦਾਂ ਦੀ ਤੁਸੀਂ ਪੱਟੀ ਵਗੈਰਾ ਲਗਾ ਸਕਦੇ ਹੋਗੇ ਇਸ ਕਲਰ ਦੀ ਹੈ ਨਾ, ਪਰਪਲ ਸ਼ੇਡ ਦੇ ਵਿੱਚ, ਤਾਂ ਕਾਫੀ ਜ਼ਿਆਦਾ ਸੋਹਣਾ ਬਣ ਜਾਊਗਾ। ਮੈਚਿੰਗ ਹੈ ਤੇ ਮੈਚਿੰਗ ਬਾਟਮ ਹੈਗੀ। 1590 ਦਾ ਪ੍ਰਾਈਸ ਰਹੂਗਾ। ਤੇ ਇਹਦੇ ਵਿੱਚ ਮੈਂ ਤੁਹਾਨੂੰ ਹੋਰ ਵੀ ਕਲਰ ਦਿਖਾ ਦਿੰਦੀ ਹਾਂ ਜਿਹੜੇ ਆਪਣੇ ਕੋਲੇ ਹੈਗੇ ਨੇਗੇ। ਲਓ ਜੀ, ਇਸ ਤੋਂ ਬਾਅਦ ਹੈਗਾ ਇਹਦੇ ਵਿੱਚ ਇੱਕ ਪਿਸਤਾ ਸ਼ੇਡ ਆ ਜਾਊਗਾ। ਲਓ ਜੀ, ਤੇ ਇਹਦੇ ਨਾਲ ਰਹੂਗੀ ਇਸ ਤਰ੍ਹਾਂ ਬਾਟਮ ਰਹੂਗੀ ਇਸ ਕਲਰ ਦੀ। ਇਹਦੇ ਵਿੱਚ ਦੁਪੱਟਾ ਵਗੈਰਾ ਨਹੀਂ ਹੈਗਾ ਕਿਸੇ ਨਾਲ ਵੀ। ਦੁਪੱਟਾ ਜੇ ਤੁਸੀਂ ਕਹੋਗੇ ਤਾਂ ਤੁਸੀਂ ਲਗਾ ਕੇ ਦੇ ਦਾਂਗੇ, ਮਤਲਬ ਕਿੱਦਾਂ ਦਾ ਵੀ ਤੁਸੀਂ ਲਾਈਕ ਕਰਦੇ ਹੋ ਦੁਪੱਟਾ। ਲਓ ਜੀ, ਇਹ ਵਾਲਾ ਪ੍ਰਿੰਟ ਵੀ ਤੁਸੀਂ ਚੈੱਕ ਕਰ ਸਕਦੇ ਹੋਗੇ ਤੇ ਨਾਲ ਹੈਗੀ ਹੈ ਇਸ ਤਰ੍ਹਾਂ ਦੀ ਬਾਟਮ ਹੈਗੀ ਪਲੇਨ, ਠੀਕ ਹੈ ਜੀ। ਜਲਦੀ ਜਲਦੀ ਸੂਟਸ ਨੇਗੇ ਆਪਣੇ ਆਰਡਰ ਕਰ ਦਿਓ। ਲਿਮਟਿਡ ਜਿਹਾ ਸਟਾਕ ਹੁੰਦਾ, ਜ਼ਿਆਦਾ ਨਹੀਂ ਹੁੰਦਾ, ਕਿਉਂਕਿ ਇੱਕ ਰੋਲ ਦੇ ਵਿੱਚ ਦੋ ਦੋ ਸੂਟ ਹੁੰਦੇ ਨੇਗੇ, ਜ਼ਿਆਦਾ ਨਹੀਂ ਹੁੰਦੇ ਹੈਗੇ। ਤਾਂ ਜਲਦੀ ਜਲਦੀ ਆਰਡਰ ਕਰ ਦਿਓ। ਕੋਈ ਵੀ ਤੁਸੀਂ ਵਰਕ ਵਗੈਰਾ ਕਰਾਉਣਾ ਚਾਹੁੰਦੇ ਹੋਗੇ ਤਾਂ ਆਪਣਾ ਜਲਦੀ ਆਰਡਰ ਕਰਿਓ। ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਵਾਲੇ ਸੂਟ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜਰੂਰ ਦੱਸਿਓ ਤੇ ਲਾਈਕ ਸ਼ੇਅਰ ਵੀਡੀਓ ਨੂੰ ਜਰੂਰ ਕਰਿਆ ਕਰੋ ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਜੀ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।